ਕਿਸੇ ਵੀ ਬੰਦੇ ਕੋ- ਕੋਈ ਵੀ ਬੰਦਾ ਆਪਣੀ ਚਰਚ 'ਚ ਇਦਾਂ ਦਾ ਕੰਮ ਕਰੇਗਾ ਜਾਂ ਪਾਸਟਰ ਬਲਜਿੰਦਰ ਹੀ ਕਰੂਗਾ ਤੇ ਉਹਨੂੰ ਜਿਹੜਾ ਵਾ ਲੀਗਲ ਨੋਟਿਸ ਅਸੀਂ ਭੇਜਾਂਗੇ, ਕਿਉਂਕਿ ਲੀਗਲ ਨੋਟਿਸ ਅਸੀਂ ਉਹਨੂੰ ਤਾਂ ਭੇਜਾਂਗੇ ਕਿਉਂਕਿ ਉਹ ਇਹ ਜਿਹੜੀ ਸਾਡੇ ਹਾਲੇਲੂਇਆ ਸ਼ਬਦ ਦੀ ਬੇਅਦਬੀ ਕੀਤੀ ਉਹਨੇ। ਜਦੋਂ ਇੱਕ ਅਦਾਕਾਰਾ ਉੱਥੇ ਗੰਦੀਆਂ ਅਸ਼ਲੀਲ ਗੱਲਾਂ ਕਰ ਰਹੀ ਆ, ਪਿੱਛੋਂ ਹਾਲੇਲੂਇਆ ਦੇ ਜਿਹੜੇ ਉਹ ਨਾਅਰੇ ਲਾਏ ਜਾ ਰਹੇ ਆ, ਉਹ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਵੀ ਕੀ ਉਹਨਾਂ ਨੇ ਉੱਥੇ ਬੋਲਿਆ, ਕਿਹਦੇ ਨਾਲ ਜਿਹੜਾ ਅੱਜ ਮਸੀਹ ਭਾਈਚਾਰੇ 'ਚ ਪੂਰਾ ਰੋਸ਼ ਹੈ। ਤੁਸੀਂ ਦੇਖੋ, ਸੁਣ ਕੇ ਹੀ ਸਾਨੂੰ ਜਿਹੜੀ ਆ ਇਹ ਇਹ ਜਿਹੜੀ ਸ਼ਰਮ ਹੁੰਦੀ ਆ ਔਰ ਇਨਸਲਟ ਮਹਿਸੂਸ ਹੁੰਦੀ ਆ ਵੀ ਇਹ ਗੱਲਾਂ ਇਹੋ ਜਿਹੀਆਂ ਸੁਣਨ ਵਾਲੀਆਂ ਨਹੀਂ ਆ।
ਕਾਫੀ ਸਾਰੇ ਬੰਦੇ ਤਾਂ ਮੈਂ ਪਟਿਆਲੇ ਹੋਏ ਨੇ, ਇੱਕ ਤਾਂ ਥੱਲੇ ਦਾ ਨਾਂ ਲਿਆ। ਫਿੱਟੇ ਮੂੰਹ ਤੁਹਾਡੇ, ਉਹਦੀ ਇੰਨੀ ਕੀ ਜਲਦੀ ਸੀ ਵਿਆਹ ਕਰਾਉਣ ਦੀ? ਮੈਂ ਹੌਲੀ ਹੌਲੀ ਜਵਾਨ ਹੋ ਹੀ ਰਹੀ ਸੀ ਨਾ।
ਲਿਆਓ ਦੇਖੋ, ਆ ਦੇਖੋ,
ਐਨੀਵੇਜ਼, ਦੇਖੋ ਜੀ, ਵਿਆਹ ਕਰਾਉਣ ਨਾਲ, ਸ਼ਾਦੀਸ਼ੁਦਾ ਹੋਣ ਨਾਲ ਕੁਛ ਨਹੀਂ ਹੁੰਦਾ, ਇਨਸਾਨ ਦੀ ਨੀਅਤ ਖਰਾਬ ਹੋਣੀ ਚਾਹੀਦੀ ਹੈ।
ਦੇਖੋ, ਨੀਅਤ ਖਰਾਬ ਹੋਣੀ ਚਾਹੀਦੀ ਹੈ।
ਮੈਂ ਆਪਣੀ ਗੱਲ ਕਰ ਰਹੀ ਹਾਂ।
ਦੇਖੋ ਦੇਖੋ, ਪਰਮੇਸ਼ਵਰ ਦੇ ਘਰ 'ਚ, ਗੁਰੂ ਘਰ 'ਚ ਗੱਲਾਂ ਕਰਨ ਵਾਲੀਆਂ ਜੀ?
ਬਿਲਕੁਲ। ਕਿਵੇਂ ਦਾ ਕੀ ਮਤਲਬ? I am only twenty-two year old hot sexy and glamorous girl.
ਦੱਸੋ ਜੀ।
ਔਰ ਭੂਆ ਜੀ, ਭੂਆ ਜੀ ਕੀ ਕਰ ਰਿਹਾ ਹੈ?
ਕੌਣ ਹੈ ਜੀ ਇਹ?
ਪੈਂਤੀ ਸਾਲ।
ਇਹ ਉਪਾਸਨਾ ਸਿੰਘ ਹੈ ਜੀ, ਫਿਲਮ ਅਦਾਕਾਰਾ ਜਿਹੜੀ।
ਹਾਂ, ਕਾਲ ਮੀ ਪਿੰਕੀ ਡਾਰਲਿੰਗ।
ਹੁਣ ਸਾਡੇ ਵਿੱਚ ਸਾਡੇ ਬਿਸ਼ਪ ਸਾਹਿਬ ਆਏ ਨੇ।